ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵੱਡ ਭਾਗੇ ਹੋ, ਸਤਿਗੁਰਾਂ ਦੀਆਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰ ਬਿੰਦ ਚ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਲੜੀਵਾਰ ਸਰਵਣ ਕਰਿਓ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ। ਆਪ ਸਮੂਹ ਸੰਗਤਾਂ ਨੇ ਇੱਕਵੀਂ ਅਸ਼ਟਪਦੀ ਸੰਪੂਰਨ ਤੱਕ ਕਥਾ ਵਿਚਾਰ ਸਰਵਣ ਕੀਤੀ ਆ। ਅੱਜ ਬਾਰ੍ਹਵੀਂ ਅਸ਼ਟਪਦੀ ਬਾਈਵੀਂ ਅਸ਼ਟਪਦੀ ਸ਼ੁਰੂ ਹੋਵੇਗੀ। ਸੋ ਉਸ ਵਿੱਚ ਸ਼ਲੋਕ ਤੇ ਇੱਕ ਪੌੜੀ ਦੀ ਕਥਾ ਹੋਵੇਗੀ। ਆਪ ਸਮੂਹ ਸਾਧ ਸੰਗਤਾਂ ਨੇ ਸਰਵਣ ਕਰਨੀ ਹੈ। ਆਓ ਸਤਿਗੁਰ ਜੀ ਸ਼ਲੋਕ ਤੇ ਇੱਕ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਜੀਅ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਜੀਅ ਜੰਤ ਕੇ ਠਾਕੁਰਾ ਆਪੇ ਵਰਤਨਹਾਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ। ਇਹ ਸਾਰੇ ਜੀਵਾਂ ਜੰਤੂਆਂ ਦੇ ਠਾਕੁਰ ਸੁਆਮੀ ਪਰਮੇਸ਼ਰ ਜੀ ਆਪ ਹੀ ਸਾਰਿਆਂ ਵਿੱਚ ਵਰਤਨਹਾਰ ਵੀ ਵਰਤਣ ਵਾਲੇ ਹੋ। ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਸਤਿਗੁਰ ਜੀ ਕਥਨ ਕਰਦੇ ਹਨ ਕਿ ਜਦ ਤੇਰਾ ਇੱਕ ਰੂਪ ਹੀ ਸਾਰੇ ਥਾਵਾਂ ਵਿੱਚ ਪਸਰਿਆ ਹੋਇਆ ਹੈ, ਫੈਲਿਆ ਹੋਇਆ ਹੈ, ਦੂਜਾ ਕਹਿ ਦ੍ਰਿਸ਼ਟਾਰ ਵੀ ਦੂਸਰਾ ਕਿੱਥੇ ਤੁਸੀਂ ਦ੍ਰਿਸ਼ਟਾਰ ਦੇਖਣ ਜਾ ਰਹੇ ਹੋ। ਜਿਸ ਪ੍ਰਕਾਰ ਕਿ ਜਿਵੇਂ ਕਿਸੇ ਦੀ ਨਿਗਾਹ ਵਿੱਚ ਦੋਸ਼ ਹੋਵੇ, ਉਸ ਨੂੰ ਆਕਾਸ਼ ਵਿੱਚ ਦੋ ਚੰਦਰਮਾ ਪ੍ਰਤੀਤ ਹੁੰਦੇ ਆ ਅਤੇ ਜਿਸ ਦੀ ਨਜ਼ਰ ਸਾਫ਼ ਹੋਵੇ ਉਸ ਨੂੰ ਸਾਫ਼ ਇੱਕ ਹੀ ਚੰਦਰਮਾ ਦਿਸੇਗਾ। ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਅੰਦਰ ਦਵੈਤ ਹੈ ਉਹਨਾਂ ਨੂੰ ਦੋ ਪ੍ਰਕਾਰ ਦਾ ਪ੍ਰਤੀਤ ਹੋ ਰਿਹਾ ਹੈ। ਜਿਨ੍ਹਾਂ ਦੀ ਵਿਚਾਰ ਰੂਪੀ ਨਿਗਾਹ ਭਾਵ ਬਿਰਤੀ ਸਾਫ਼ ਹੈ ਉਹਨਾਂ ਨੂੰ ਦੂਸਰਾ ਪੁਣਾ ਪ੍ਰਤੀਤ ਨਹੀਂ ਹੁੰਦਾ, ਉਹ ਕੇਵਲ ਇੱਕੋ ਵਾਹਿਗੁਰੂ ਦੇ ਕੋਤਕ ਵੇਖਦੇ ਹਨ।
ਅਸ਼ਟਪਦੀ। ਸਤਿਗੁਰ ਫਰਮਾਉਂਦੇ ਹਨ ਅੱਠ ਪਦੇ, ਭਾਵ ਕਿ ਅੱਠ ਸ਼ਬਦ ਨੇ, ਤਾਂ ਮਹਾਰਾਜ ਨੇ ਅਸ਼ਟਪਦੀ ਲਿਖਦੇ ਨੇ। ਆਪ ਕਥੇ ਆਪ ਸੁਣਨੇ ਹਾਰ, ਹਰੀ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਆਪ ਹੀ ਕਥਨ ਕਰਨ ਵਾਲਾ ਗੁਰੂ ਸਰੂਪ ਵਕਤਾ ਹੈ ਤੇ ਆਪ ਹੀ ਸਿੱਖ ਰੂਪ ਵਿੱਚ ਸਰੋਤਾ ਹੋ ਕੇ ਹਿਰਦੇ ਵਿੱਚ ਸੁਣਨੇ ਹਾਰਾ, ਭਾਵ ਕਿ ਸੁਣਨ ਵਾਲਾ ਹੈ। ਆਪ ਹੀ ਏਕ ਆਪ ਵਿਸਥਾਰ, ਆਪ ਹੀ ਇੱਕ ਅਦੈਵਤ ਨਿਰਗੁਣ ਸਰੂਪ ਹੈ ਤੇ ਆਪ ਹੀ ਸਰਗੁਣ ਸਰੂਪ ਧਾਰ ਕੇ ਰੋਮ ਰੋਮ ਵਿੱਚ ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਵਿਸਤਾਰ, ਭਾਵ ਕਿ ਪਸਾਰਾ ਕੀਤਾ ਹੈ। ਜਾ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ, ਜਦੋਂ ਉਸ ਵਾਹਿਗੁਰੂ ਨੂੰ ਜੋ ਕੁਝ ਭਾਉਂਦਾ ਹੈ ਵੀ ਭਾਵ ਸਤਿਗੁਰ ਤਾਂ ਸ੍ਰਿਸ਼ਟੀ ਦੇ ਪੈਦਾ ਕਰ ਦਿੰਦਾ ਹੈ। ਆਪਣੇ ਭਾਣੇ ਲਏ ਸਮਾਏ, ਤੇ ਆਪਣੇ ਭਾਣੇ ਵਿੱਚ ਜਗਤ ਨੂੰ ਸਮਾਏ ਅਭੇਦ ਕਰ ਲੈਂਦਾ ਹੈ। ਤੁਮ ਤੇ ਭਿੰਨ ਨਹੀਂ ਕਛੁ ਹੋਏ, ਹੇ ਹਰੀ ਵਾਹਿਗੁਰੂ ਜੀ, ਤੁਹਾਡੇ ਤੋਂ ਭਿੰਨ, ਭਿੰਨ ਦਾ ਅਰਥ ਹੈ ਭਾਵ ਵੱਖਰਾ, ਵੀ ਤੁਹਾਡੇ ਤੋਂ ਵੱਖਰਾ ਹੋ ਕੇ ਕੋਈ ਆਦਮੀ, ਕੋਈ ਜੀਵ ਕੋਈ ਕੁਝ ਨਹੀਂ ਕਰ ਸਕਦਾ, ਭਾਵ ਕਿ ਤੁਹਾਡੇ ਤੋਂ ਬਿਨਾਂ ਕੁਝ ਵੀ ਕਰਨ ਦੇ ਸਮਰੱਥ ਨਹੀਂ ਹੈ। ਆਪਨ ਸੂਤ ਸਭ ਜਗਤ ਪਰੋਏ, ਤੁਸੀਂ ਆਪਣੇ ਹੁਕਮ ਰੂਪੀ ਸੂਤ ਧਾਗੇ, ਚੇਤਨ ਸੱਤਾ ਰੂਪੀ ਸੂਤਰ, ਕਲਾ ਰੂਪੀ ਸੂਤਰ ਵਿੱਚ ਸਾਰੇ ਜਗਤ ਸੰਸਾਰ ਨੂੰ ਪਰੋਇਆ ਪਰੋਇਆ ਹੋਇਆ ਹੈ। ਜਾ ਕਉ ਪ੍ਰਭ ਜੀਉ ਆਪ ਬੁਝਾਏ, ਜਿਨ੍ਹਾਂ ਨੂੰ ਪ੍ਰਭੂ ਹਰੀ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਆਪਣਾ ਸਰੂਪ ਬੁਝਾਏ, ਭਾਵ ਕਿ ਸਮਝਾ ਦਿੰਦੇ ਹਨ। ਸੱਚ ਨਾਮ ਸੋਈ ਜਨ ਪਾਏ, ਉਹ ਫਿਰ ਉਸ ਪਰਮੇਸ਼ਰ ਅਕਾਲ ਪੁਰਖ ਦੇ ਸੱਚੇ ਨਾਮ ਨੂੰ ਪ੍ਰਾਪਤ ਕਰ ਲੈਂਦੇ ਹਨ। ਸੋ ਸਮਦਰਸ਼ੀ ਤਤ ਕਾ ਬੇਤਾ, ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਉਹ ਸਮਦਰਸ਼ੀ, ਵੀ ਸਮਕਦਰਸ਼ੀ, ਸਾਰਿਆਂ ਵਿੱਚ ਵਾਹਿਗੁਰੂ ਦੀ ਜੋਤ ਵੇਖਣ ਵਾਲਾ ਤਤ ਸਰੂਪ ਦਾ ਬੇਤਾ, ਭਾਵ ਕਿ ਜਾਣੂ ਹੋ ਜਾਂਦਾ ਹੈ। ਨਾਨਕ ਸਗਲ ਸ੍ਰਿਸ਼ਟ ਕਾ ਜੇਤਾ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਸਾਰੀ ਸ੍ਰਿਸ਼ਟੀ ਦਾ ਵਿੱਚ ਫਿਰ ਜਿੱਤਣ ਵਾਲਾ ਪੁਰਖ ਹੋ ਜਾਂਦਾ ਹੈ, ਜਿਹੜਾ ਪਰਮੇਸ਼ਰ ਅਕਾਲ ਪੁਰਖ ਨੂੰ ਸੋ ਸਮਦਰਸ਼ੀ ਤਤ ਕਾ ਬੇਤਾ, ਜੋ ਸਮਦਰਸ਼ੀ ਭਾਵ ਕਿ ਸਮਦਰਸ਼ੀ ਸਾਰੇ ਵਿੱਚ ਵਾਹਿਗੁਰੂ ਦੀ ਜੋਤ ਵੇਖਣ ਵਾਲਾ ਤਤ ਸਰੂਪ ਜਾਣੂ ਬੇਤਾ, ਭਾਵ ਕਿ ਜਾਣੂ ਹੋ ਜਾਵੇ। ਮਹਾਰਾਜ ਕਹਿੰਦੇ ਨੇ ਨਾਨਕ ਸਗਲ ਸ੍ਰੇਸ਼ਟ ਕਾ ਜੇਤਾ, ਉਹ ਫਿਰ ਸਾਰੀ ਸ੍ਰਿਸ਼ਟੀ ਨੂੰ ਭਾਵ ਕਿ ਸਾਰੇ ਜੱਗ ਨੂੰ ਜਿੱਤ ਜਿੱਤਣ ਵਾਲਾ ਪੁਰਖ ਹੋ ਜਾਂਦਾ। ਜਿਵੇਂ ਮਹਾਰਾਜ ਕਹਿੰਦੇ ਨੇ ਮਨ ਜੀਤੇ ਜਗ ਜੀਤ। ਇਸ ਮਨ ਦੇ ਵਿੱਚੋਂ ਜਦੋਂ ਆਪਾਂ ਵਿਕਾਰਾਂ ਨੂੰ ਰੋਕ ਦਿੱਤਾ, ਵਿਕਾਰਾਂ ਨੂੰ ਰੋਕ ਕੇ ਇੱਕ ਪਰਮੇਸ਼ਰ ਅਕਾਲ ਪੁਰਖ ਨਾਲ ਜੁੜ ਗਏ, ਫਿਰ ਸਾਨੂੰ ਸਾਰੀ ਦ੍ਰਿਸ਼ਟੀ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਨਜ਼ਰ ਆਉਣਾ ਆ। ਜਦੋਂ ਇਸ ਤਰ੍ਹਾਂ ਪ੍ਰਤੀਤ ਹੋਣ ਲੱਗ ਪਿਆ, ਮਹਾਰਾਜ ਕਹਿੰਦੇ ਫਿਰ ਉਹ ਸਾਰੇ ਸੰਸਾਰ ਨੂੰ ਜਗਤ ਨੂੰ ਜਿੱਤਣ ਵਾਲਾ ਪੁਰਖ ਹੋ ਜਾਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਬਾਈਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।